ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਔਲਖ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹਦੇ ਨੇੜੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਘਣੀਏ ਵਾਲਾ ਤੇ ਪੰਜ ਗਰਾਈ ਕਲਾਂ ਇਹਦੇ ਨੇੜੇ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਜੀ ਵਪਾਰ ਦਾ ਕੰਮ ਕਰਦੇ ਆ, ਇਹਨਾਂ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਗਾਵਾਂ ਅੱਜ ਤੁਹਾਨੂੰ ਦਿਖਾਊਂਗਾ, ਜਿਹਦੇ 'ਚ ਇੱਕ ਗਾਂ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਸੂਈ ਸਵਾਈ ਹੈ, ਇਹਦੇ ਨਾਲ ਜਿਹੜੀ ਗਾਂ ਖੜੀ ਹੈ ਇਹ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਪਸ਼ੂ ਜਿਹੜਾ ਤੁਹਾਨੂੰ ਪਸੰਦ ਆਊਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਗੱਲ ਧਿਆਨ ਚ ਲਿਆ ਦੇਣਾ ਵੀ ਬਾਰਿਸ਼ ਹੁਣੇ ਹੋ ਕੇ ਹਟੀ ਹੈ ਤੇ ਹਜੇ ਵੀ ਇਹ ਦਰਖਤ ਦੇ ਉੱਤੇ ਪਾਣੀ ਖੜਾ। ਇਹ ਪਸ਼ੂ ਮੀਂਹ ਦੇ ਵਿੱਚ ਥੋੜਾ ਇਸ ਤਰੀਕੇ ਜੇ ਨਾਲ ਖੜਦੇ ਹੁੰਦੇ ਆ ਵੀ ਜਿਵੇਂ ਆਰਾਮ ਵੀ ਇਹਨਾਂ ਨੂੰ ਮਿਲਦਾ ਪਰ ਇਕੱਠੇ ਜੇ ਹੋ ਜਾਂਦੇ ਆ। ਸੋ ਆਓ ਡਿਟੇਲ ਪਹਿਲਾਂ ਜਿਹੜੀ ਸੂਈ ਸਵਾਈ ਗਾਂ ਇਹਦੀ ਪੁੱਛਦੇ ਆ, ਉਦੋਂ ਬਾਅਦ ਚ ਦੂਜੀ ਗੱਭਣ ਗਾਂ ਤੁਹਾਨੂੰ ਦਿਖਾ ਕੇ ਨਾਲ ਆਪਾਂ ਰੇਟ ਜਿਹੜੇ ਬਾਈ ਜੀ ਹੋਰਾਂ ਤੋਂ ਪੁੱਛ ਲਾਂਗੇ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਨਾਮ ਆਪਣਾ ਦੱਸ ਦਿਓ ਜੀ।
ਨਾਮ ਜਗਰੂਪ ਸਿੰਘ।
ਅੰਕਲ ਜੀ, ਵਪਾਰ ਦਾ ਕੰਮ ਚੱਲਦਾ ਆਪਣਾ ਫਿਰ ਇੱਥੇ?
ਹਾਂ, ਵਪਾਰ ਦਾ।
ਮੱਝਾਂ ਵੀ ਲੈ ਆਉਣੇ ਹੋ ਜੀ?
ਮੱਝਾਂ ਵੀ ਲੈ ਆਉਂਦੇ।
ਠੀਕ ਹੈ। ਅੱਛਾ, ਅੱਜ ਦੋ ਗਾਵਾਂ ਦਿਖਾਉਣੀਆਂ ਜੀ। ਇੱਕ ਪਹਿਲੇ ਨੰਬਰ ਤੇ ਗਾਂ ਤੁਹਾਡੇ ਮਗਰਲੇ ਪਾਸੇ ਖੜੀ ਜਿਹੜੀ ਸੂਈ ਵੀ ਹੈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ। ਇਹ ਦੂਜਾ ਸੂਆ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਤਿੰਨ ਦਿਨ ਹੋ ਗਏ।
ਹੁਣ ਬੌਲਾ ਕਿੰਨਾ ਹੋ ਸਕਦਾ?
ਇਹਦੇ ਥੱਲੇ ਚੌਦਾਂ ਕਿਲੋ ਬੋਲਾ।
ਰੇਟ ਕੀ ਰਹਿਣਾ ਜੀ?
ਇਹ ਜੋੜੇ ਦਾ ਰੇਟ ਹੈ।
ਜੋੜੇ ਦਾ ਰੇਟ ਕੀ ਕਰਦੇ?
ਜੋੜੇ ਦਾ ਰੇਟ ਇੱਕ ਲੱਖ ਅੱਸੀ ਹਜ਼ਾਰ।
ਠੀਕ ਹੈ। ਇਹਦੇ ਨਾਲ ਵੱਛਾ ਹੈ ਕਿ ਵੱਛੀ?
ਵੱਛਾ ਜੀ, ਵੱਛਾ।
ਠੀਕ ਹੈ, ਤੋਰ ਦੀ ਬਾਈ। ਸੋ ਦੋਸਤੋ ਪਹਿਲੇ ਨੰਬਰ ਤੇ ਗਾਂ ਦੇਖ ਲਓ, ਜੋੜੇ ਦੀ ਡਿਮਾਂਡ ਇੱਕ ਲੱਖ ਤੇ ਅੱਸੀ ਹਜ਼ਾਰ ਹੈ। ਕੱਲੀ ਕੱਲੀ ਦਾ ਰੇਟ ਤੁਸੀਂ ਫੋਨ ਕਰਕੇ ਪਤਾ ਕਰ ਲਓਗੇ। ਫਿਟਿੰਗ ਜੀ ਵਾਲਾ ਹਵਾਨਾ ਹੈ, ਚੌਦਾਂ ਲੀਟਰ ਇਸ ਟਾਈਮ ਬੌਲਾ ਹੈ, ਕੱਚਾ ਨਾੜੂਆ ਬੱਚੇ ਦਾ ਤੁਹਾਨੂੰ ਦਿਖਾ ਦੂੰਗਾ ਬਾਈ। ਇੱਧਰ ਨੂੰ ਲੰਬੀ ਤੋਰ ਦਿਓ, ਲੈ ਜਾਓ ਅੱਗੇ ਨੂੰ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਥਣ ਸੋਹਣੇ ਦਿਸਦੇ ਆ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੇ ਆ। ਹਵਾਨਾ ਤੁਸੀਂ ਦੇਖ ਲਓ, ਸੁਬਾਹ ਹੀ ਵੀਡੀਓ ਬਣਾ ਰਹੇ ਆ, ਇਸ ਤਰੀਕੇ ਦਾ ਰੁੱਖ ਇਹਦੇ ਹਵਾਨੇ ਦਾ, ਸਟਰਕਚਰ ਗਾਂ ਦਾ ਤੁਸੀਂ ਹੁਣ ਦੇਖ ਲਓ। ਮੈਂ ਪਹਿਲਾਂ ਹੀ ਦੱਸਿਆ ਸੀ ਵੀ ਥੋੜਾ ਜਿਹਾ ਮੀਂਹ ਕਰਕੇ ਨਾ ਇਹ ਪਸ਼ੂ ਥੋੜਾ ਇਕੱਠੇ ਜਿਹੇ ਹੋ ਕੇ ਖੜ ਜਾਂਦੇ ਹੁੰਦੇ ਆ, ਬਾਰਿਸ਼ ਜਿਹੜੀ ਬਾਹਰ ਪੈ ਰਹੀ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ, ਇਹ ਤੋਂ ਬਾਅਦ ਚ ਦੂਜੇ ਨੰਬਰ ਤੇ ਜਿਹੜੀ ਗਾਂ ਉਹਦੀ ਵੀ ਡਿਟੇਲ ਥੋੜੀ ਪੁੱਛਦੇ ਆ, ਰੇਟ ਤੁਹਾਨੂੰ ਦੱਸ ਹੀ ਦਿੱਤਾ ਹੈ। ਜਿਹੜੀ ਦੋ ਨੰਬਰ ਤੇ ਗਾਂ ਜੀ ਗੱਭਣ ਹੈ, ਕਿੰਨਵਾਂ ਸੂਆ ਸੂਗੀ?
ਹਾਂਜੀ, ਦੂਜਾ ਸੂਆ ਜੀ।
ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹ ਬਸ ਪੰਜ ਚਾਰ ਦਿਨ ਲੈ ਜੂ, ਹਫਤਾ ਲੈ ਜੂ।
ਹਫਤੇ ਵਿੱਚ ਦੀ ਸੂਪੂ?
ਹਾਂਜੀ।
ਤੋਰਦੀ ਬਈ ਇਹਨੂੰ। ਸੋ ਦੋਸਤੋ ਇੱਕ ਹਫਤੇ ਵਿੱਚ ਦੀ ਇਹਨੇ ਵੀ ਬੱਚੇ ਨੂੰ ਜਨਮ ਦੇ ਦੇਣਾ, ਸੂਆ ਇਹਦਾ ਵੀ ਦੂਜਾ ਹੈ। ਰੇਟ ਇੱਕ ਲੱਖ ਤੇ ਅੱਸੀ ਹਜ਼ਾਰ ਜੋੜੇ ਦਾ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਖਰੀਦਣਾ ਚਾਹੁੰਦਾ ਆ ਕੇ ਦੇਖੋ ਗਾਵਾਂ ਨੂੰ, ਤਸੱਲੀ ਕਰੋ। ਇਹਦੇ ਵੀ ਥਣ ਹੱਥੀਂ ਚਵਾਈ ਵਾਲੇ ਆ, ਹਵਾਨਾ ਇਹਦਾ ਚੰਗਾ ਤਿਆਰ ਕਰੂਗੀ ਕਰਮ ਵਾਲੀ, ਹਜੇ ਜਿੰਨਾ ਕਹੇਗਾ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲਓ।
ਸਿੱਧੀ ਲੈ ਜਾਓ ਬਾਈ ਕਿੱਕਰ ਵੱਲ ਨੂੰ। ਉਹ ਢਾਂਚਾ ਸੋਹਣਾ ਦੱਸੋ ਗਾਂ ਦਾ, ਬਾਕੀ ਜੋ ਚੀਜ਼ ਹੈ ਕਲੀਅਰ ਤੁਹਾਡੇ ਸਾਹਮਣੇ। ਪਸੰਦ ਆਵੇ ਤਾਂ ਨੰਬਰ ਸਕਰੀਨ ਉੱਤੇ ਚੱਲਦਾ, ਇੱਥੇ ਕਾਲ ਕਰੋ। ਲਿਆਓ ਵਾਪਸ ਬਾਈ। ਸੋ ਇਹ ਦੋ ਨਗ ਦੋਸਤੋ ਅੱਜ ਔਲਖ ਪਿੰਡ ਚੋਂ ਤੁਹਾਨੂੰ ਦਿਖਾਏ ਆ। ਪਰਲੇ ਪਾਸੇ ਦੀ ਕੱਢੀ ਪੈਪ, ਚੱਲ ਲੈ ਚੱਲ ਹੁਣ। ਸੋ ਇਸ ਤਰੀਕੇ ਨਾਲ ਫੇਰ ਇਹਦਾ ਥਣ ਤੇ ਹਵਾਨਾ ਦੇਖ ਲਓ। ਬੰਨ ਦਿਓ ਵੀਰੇ। ਸੋ ਇੱਕ ਲੱਖ ਤੇ ਅੱਸੀ ਹਜ਼ਾਰ ਚ ਇਹ ਜੋੜਾ ਗਾਵਾਂ ਦਾ ਵਿਕਰੀ ਵਾਸਤੇ ਹੈ। ਤੁਸੀਂ ਆ ਕੇ ਦੇਖ ਲਿਓ ਜੇ ਜਿਹੜਾ ਨਗ ਤੁਹਾਨੂੰ ਜੱਚਦਾ ਹੈ। ਰੇਟ ਵੀਡੀਓ 'ਚ ਕਰਤਾ, ਬਾਕੀ ਫੋਨ ਨੰਬਰ ਜਿਹੜਾ ਸਕਰੀਨ ਉੱਤੇ ਚੱਲ ਰਹੇ, ਇਹਨਾਂ ਤੇ ਤੁਸੀਂ ਕਾਲ ਕਰਨੀ ਹੈ। ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।